ਜਿਹੜੀ ਇਹ ਮੇਰੇ ਛੋਟੇ ਪੁੱਤ ਦੀ ਹਾਲਤ ਦਾ ਜ਼ਿੰਮੇਵਾਰ ਆ ਨਾ, ਉਹ ਕੋਈ ਹੋਰ ਨਹੀਂ, ਕੋਈ ਬਗਾਨਾ ਨਹੀਂ, ਮੇਰੀ ਆਪਣੀ ਕੁੱਖ ਤੋਂ ਜਾਇਆ ਮੇਰਾ ਵੱਡਾ ਪੁੱਤ ਹੈ।
ਹੁਣ ਜਸ਼ਨ ਦੇ ਸਹੁਰਿਆਂ 'ਚ ਤੁਹਾਡੀ ਕੀ ਰਹਿ ਗਈ? ਅਗਲੇ ਇਹ ਸੋਚਦੇ ਹੋਣੇ ਆ ਵੀ ਕੱਲਾ ਕਰਾ ਜਵਾਈ ਸੀ ਤੇ ਜਸ਼ਨ ਦੀ ਮਾਂ ਆਈ ਨਹੀਂ ਪਤਾ ਲੈਣ।
ਬਸਰਮੀ ਤਾਂ ਮੈਨੂੰ ਬਥੇਰੀ ਆਉਂਦੀ ਹੈ ਇਸ ਗੱਲ ਦੀ।
ਇਸ਼ੂ, ਇਹ ਤਾਂ ਟਾਈਮ ਹੀ ਦੱਸੂਗਾ ਕੌਣ ਕਿਹਦੀਆਂ ਜੜ੍ਹਾਂ ਪੱਟਦਾ। ਨਾਲੇ ਤੇਰਾ ਕੱਲਾ ਕੱਲਾ ਕਾਲਾ ਚਿੱਠਾ ਪਿਆ ਸਾਡੇ ਕੋਲ, ਸਭ ਕੁਝ ਪੁਲਿਸ ਨੂੰ ਦੱਸਾਂਗੇ।
ਹੈ ਕਮਲਾ, ਘਰ ਦੇ ਸਾਰਿਆਂ ਮੂਹਰੇ ਨਾ ਜੱਸ ਨੂੰ ਮਾੜਾ ਬਣਾ ਦੇ ਵੀ ਉਹ ਜ਼ਮੀਨ ਪਿੱਛੇ ਤਾਰੀ ਨੂੰ ਮਾਰਨ ਨੂੰ ਫਿਰਦਾ ਹੈ। ਤੇ ਫੇਰ ਚੀਜ਼ਾਂ ਸਾਲੇ ਦੋਨਾਂ ਨੂੰ ਟਿਕਾਣੇ ਤੂੰ ਲਾ ਦੇ।
ਆ ਲਓ ਚਾਚੀ ਜੀ, ਆਹ ਦੇਖ ਲਓ ਕਿੱਡੀ ਬਗਾਨੇ ਵਾਲੀ ਗੱਲ ਕੀਤੀ ਉਹਨਾਂ ਨੇ ਆਪਣੇ ਨਾਲ। ਨਾ ਜੇ ਜਸ ਬਾਈ ਨੂੰ ਉਹ ਆਪਦੇ ਜਵਾਈ ਮੰਨਦੇ ਹੁੰਦੇ ਨਾ, ਤਾਂ ਡੈਡੀ ਜੀ ਭੱਜ ਕੇ ਤਿਆਰ ਹੋ ਜਾਂਦੇ ਤਾਰੀ ਨਾਲ ਉੱਥੇ ਜਾਣ ਨੂੰ, ਵੀ ਮੈਂ ਵੀ ਪਤਾ ਲੈਣ ਚੱਲਦਾ ਤੇਰੇ ਨਾਲ।
ਇਸੇ ਗੱਲ ਦਾ ਤਾਂ ਰੋਣਾ ਹੈ ਪੁੱਤ, ਉਹਦਾ ਪਲ 'ਚ ਹੀ ਬਗਾਨਾ ਬਣਾ ਗਏ ਆਪਾਂ ਨੂੰ। ਦੇਖ ਲੈ, ਨਹੀਂ ਨਾਲ ਨਾ ਤੁਰਦਾ, ਪਰ ਜੇ ਤੇਰਾ ਚਾਚਾ ਹੁੰਦਾ ਮੂਹਰੇ ਹੋ ਕੇ ਜਾਂਦਾ।
ਉਹੀ ਤਾਂ ਗੱਲ ਆ ਚਾਚੀ ਜੀ, ਜਦੋਂ ਆਪਦੇ ਹੀ ਬਗਾਨੇ ਬਣ ਜਾਣ ਨਾ, ਫਿਰ ਤਾਂ ਕਿਸੇ ਤੋਂ ਆਸ ਰੱਖਣ ਦਾ ਹੀ ਨਹੀਂ ਕੋਈ ਫਾਇਦਾ।
ਚੱਲ ਕੋਈ ਨਾ ਮਨਪ੍ਰੀਤ, ਕਰ ਵੀ ਕੀ ਸਕਦੇ ਹਾਂ ਹੁਣ।
ਪਰ ਨਾ ਮੈਂ ਤਾਂ ਇੱਕ ਗੱਲ ਸੋਚਦੀ ਆ ਵੀ ਤੁਹਾਡਾ ਦਿਲ ਸੱਚੀ ਬਹੁਤ ਵੱਡਾ, ਜਿਹੜਾ ਤੁਸੀਂ ਵਾਰ-ਵਾਰ ਉਹਨਾਂ ਨੂੰ ਕਦੇ ਨਾ ਕਦੇ ਫੇਰ ਬੁਲਾ ਲੈਂਦੇ ਹੋ। ਮੇਰੇ ਨਾਲ ਇਹੋ ਜਿਹਾ ਕੁਝ ਹੋਇਆ ਹੋਵੇ, ਮੇਰਾ ਤਾਂ ਐਂ ਜੀ ਕਰਦਾ ਵੀ ਮੈਂ ਇਹੋ ਜਿਹਾ ਨੂੰ ਬਾਅਦ ਚੋਂ ਮੂੰਹ ਹੀ ਨਾ ਲਾਵਾਂ।
ਮਨਪ੍ਰੀਤ, ਹੁਣ ਆਪਾਂ ਕਰ ਵੀ ਕੀ ਸਕਦੇ ਹਾਂ? ਚੱਲ ਹੁਣ ਭਾਈ ਸਾਰੇ ਕਿਸੇ ਦੀਆਂ ਵੰਡੀਆਂ ਪੈ ਗਈਆਂ, ਆਪਾਂ ਨੇ ਲੈਣਾ ਵੀ ਕੀ ਆ ਉਹਨਾਂ ਤੋਂ ਹੁਣ। ਆਪਾਂ ਆਪਦੇ ਘਰੇ ਆ, ਉਹ ਆਪਦੇ ਘਰੇ ਨੇ।
ਸਹੀ ਗੱਲ ਆ, ਬੁਲਾਉਣ ਚਾਹੇ ਨਾ ਬੁਲਾਉਣ, ਉਹ ਤਾਂ ਅਗਲਿਆਂ ਦੀ ਮਰਜ਼ੀ ਰਹਿ ਗਈ।
ਜਿਹੋ ਜਿਹਾ ਪੁੱਤ ਉਹ ਵਰਤ ਲੈਣਗੇ, ਉਹੋ ਜਿਹਾ ਆਪਾਂ ਵਰਤ ਲਾਂਗੇ, ਪਰ ਦੀਂਦੇ ਤਾਂ ਹੈ ਨਹੀਂ ਵੀ ਉਹ ਵਰਤਣਗੇ। ਇੱਕ ਆ ਤੇਰੀ ਮਾਂ ਹੈ, ਇਹ ਤਾਂ ਮਗਰ ਮੂਹਰੇ ਜੇ ਫਿਰੀ ਜਾਂਦੀ ਆ, ਹੱਥ ਪੈਰ ਜੇ ਮਾਰਦੀ ਨਹੀਂ, ਸਾਰਾ ਟੱਬਰ ਮੂੰਹ ਤੋੜ ਹੈ।
ਗੱਲ ਤਾਂ ਚਾਚੀ ਜੀ ਸ਼ਰਮ ਦੀ ਆ ਨਾ। ਹੁਣ ਜਸ਼ਨ ਦੇ ਸਹੁਰਿਆਂ 'ਚ ਤੁਹਾਡੀ ਕੀ ਰਹਿ ਗਈ? ਅਗਲੇ ਇਹ ਸੋਚਦੇ ਹੋਣੇ ਆ ਵੀ ਕੱਲਾ ਕਰਾ ਜਵਾਈ ਸੀ ਤੇ ਜਸ਼ਨ ਦੀ ਮਾਂ ਆਈ ਨਹੀਂ ਪਤਾ ਲੈਣ।
ਬਸਰਮੀ ਤਾਂ ਮੈਨੂੰ ਬਥੇਰੀ ਆਉਂਦੀ ਹੈ ਇਸ ਗੱਲ ਦੀ ਵੀ ਐਂ ਆਖਣਗੇ ਵੀ ਉਹਨੂੰ ਬੇਲ ਹੀ ਨਹੀਂ ਲੱਗੀ ਸਾਡੇ ਪੁੱਤ ਦਾ ਪਤਾ ਲੈਣ ਦੀ।
ਉਹੀ ਤਾਂ ਗੱਲ ਆ। ਚੱਲ ਕੋਈ ਨਹੀਂ, ਉਹ ਤਾਂ ਫਿਰ ਆਪਾਂ ਤਾਰੀ ਨੂੰ ਕਿਹਾ ਹੀ ਸੀ ਵੀ ਤੁਹਾਨੂੰ ਨਾਲ ਲੈ ਜਾਣ। ਮੈਨੂੰ ਪਤਾ ਤਾਰੀ ਤੁਹਾਨੂੰ ਨਾ ਤਾਂ ਨਹੀਂ ਨਾਲ ਲੈ ਕੇ ਗਏ ਹੋਣੇ, ਉਹਨੂੰ ਇਹ ਆ ਵੀ ਉੱਥੇ ਜਾ ਕੇ ਕਿਤੇ ਜੱਸ ਨੂੰ ਦੇਖ ਕੇ ਮੰਮੀ ਘਬਰਾ ਨਾ ਜਾਵੇ, ਫਿਰ ਐਵੇਂ ਗੱਲ ਵੱਧ ਜਾਂਦੀ ਹੁੰਦੀ ਆ। ਉਹ ਤਾਂ ਪਹਿਲਾਂ ਹੀ ਮੰਜੇ ਤੇ ਪਿਆ, ਫਿਰ ਤੁਸੀਂ ਵੀ ਉੱਥੇ ਡਿੱਗ ਜਾਣਾ ਸੀ ਐਵੇਂ।
ਪੁੱਤਾਂ ਕਿਤੇ ਨਹੀਂ ਮੇਰੀ ਜਾਨ ਨਿਕਲਦੀ ਸੀ ਜੇ ਲੈ ਜਾਂਦਾ ਮਾੜਾ ਜਿਹਾ ਨਾਲ। ਚੱਲ ਕੋਈ ਨਾ, ਹੁਣ ਜਦੋਂ ਘਰੇ ਆ ਗਿਆ ਫਿਰ ਆਪਾਂ ਰਲ ਕੇ ਜਾ ਆਵਾਂਗੇ ਸਾਰੇ ਜਾਣੇ।
ਹਾਂ, ਬਸ ਜਦੋਂ ਛੁੱਟੀ ਮਿਲ ਗਈ ਨਾ, ਫਿਰ ਆਪਾਂ ਨੂੰ ਤਾਰੀ ਦੱਸੂਗਾ ਹੀ, ਆਪਾਂ ਵਗ ਜਾਂਗੇ ਸਾਰੇ ਜਾਣੇ, ਨਾਲੇ ਮਿਲ ਕੇ ਆਵਾਂਗੇ।
ਹਾਂ,
ਬਸ ਤੁਸੀਂ ਇਹ ਅਰਦਾਸ ਕਰੋ ਵੀ ਜਸ਼ਨ ਦੀਦੀ ਵਿਚਾਰੀ ਐਂ ਹੱਸਦੀ ਵਸਦੀ ਰਹੇ, ਕੁਛ ਨਾ ਹੋਵੇ ਜੱਸ ਨੂੰ, ਵਧੀਆ ਸਹੀ ਸਲਾਮਤ ਆਪਦੇ ਘਰੇ ਆ ਜਾਵੇ।
ਮੈਂ ਤਾਂ ਹੱਥਾਂ ਤੜਕੇ ਆਹੀ ਪਰਮਾਤਮਾ ਅੱਗੇ ਹੱਥ ਜੋੜਦੀ ਹਾਂ ਵੀ ਹੇ ਸੱਚੇ ਪਾਤਸ਼ਾਹ, ਮੇਰੀ ਧੀ ਦੀਆਂ ਖੁਸ਼ੀਆਂ ਨਾ ਖੋਹੀਂ, ਉਹਨੂੰ ਐਂ ਹੱਸਦੀ ਵਸਦੀ ਰੱਖੀ ਬਸ।
ਚਲੋ ਚਾਚੀ ਜੀ, ਪੀ ਲਓ ਤੁਸੀਂ ਪਾਣੀ।
ਹੋ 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 ਹੋ। ਉਹ ਕਿਵੇਂ ਛੋਟੇ ਭਾਈ, ਠੀਕ ਐ? ਬਾਹਲੀ ਸੋਚੇ ਪੈ ਰਿਹਾ ਪਤੰਦਰਾ। ਐਂ ਸੋਚਦਾ ਵੀ ਬਾਹਰ ਖੜਾ ਤਾਰੀ ਜਿਉਂਦਾ ਕਿਵੇਂ ਬਚ ਗਿਆ।
ਆਹੋ, ਇਹੀ ਸੋਚਦਾ। ਤੂੰ ਕੀ ਲੈਣਾ?
ਉਹ ਤਾਂ ਸੁਣਿਆ ਨਹੀਂ ਵੀ ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਏ। ਤੂੰ ਗਿਆ ਸੀ ਤਾਰੀ ਨੂੰ ਮਾਰਨ, ਜੇ ਮੈਂ ਤੈਨੂੰ ਚੱਕ ਕੇ ਹਸਪਤਾਲ ਨਾਲ ਲੈ ਕੇ ਆਉਂਦਾ ਨਾ, ਤਾਂ ਅੱਜ ਤੇਰੇ ਵੀ ਫੁੱਲ ਚੁਗੇ ਜਾਂਦੇ।
ਅੱਛਾ, ਤਾਂ ਤੂੰ ਬੈਠਾ ਮੇਰੀਆਂ ਜੜ੍ਹਾਂ 'ਚ, ਤੇਰਾ ਕੀਤਾ ਕਰਾਇਆ ਹੈ ਸਾਰਾ ਕੁਛ।
ਤੇਰੀਆਂ ਜੜ੍ਹਾਂ 'ਚ ਬੈਠਾ ਨਹੀਂ, ਤੇਰੀਆਂ ਜੜ੍ਹਾਂ ਪੱਟੂ ਮੈਂ, ਯਾਦ ਰੱਖੀ।
ਇਸ਼ੂ, ਇਹ ਤਾਂ ਟਾਈਮ ਹੀ ਦੱਸੂਗਾ ਕੌਣ ਕਿਹਦੀਆਂ ਜੜ੍ਹਾਂ ਪੱਟਦਾ। ਨਾਲੇ ਤੇਰਾ ਕੱਲਾ ਕੱਲਾ ਕਾਲਾ ਚਿੱਠਾ ਪਿਆ ਸਾਡੇ ਕੋਲ, ਸਭ ਕੁਝ ਪੁਲਿਸ ਨੂੰ ਦੱਸਾਂਗੇ ਵੀ ਤੂੰ ਪਹਿਲਾਂ ਕੀ ਕੀ ਕਰਦਾ ਰਿਹਾ।
ਓਏ, ਮੈਂ ਤਾਂ ਡਰ ਗਿਆ। ਕਾਨੂੰਨ ਮੈਨੂੰ ਮੇਰੀਆਂ ਗਲਤੀਆਂ ਦੀ ਸਜ਼ਾ ਦੇਵੇ, ਮੈਨੂੰ ਕੋਈ ਗਿਲਾ ਨਹੀਂ, ਪਰ ਪੁੱਤ ਤੇ ਤੁਹਾਨੂੰ ਮਾਂ ਪੁੱਤਾਂ ਨੂੰ ਮੈਂ ਕਿਸੇ ਬੇਕਸੂਰ ਦੀ ਜਾਨ ਤਾਂ ਨਹੀਂ ਲੈਣ ਦਿੰਦਾ। ਯਾਦ ਰੱਖੀ ਮੇਰੀ ਗੱਲ।
ਉਹ ਕਿੰਨਾ ਕੁ ਚਿਰ ਤਾਰੀ ਦੀ ਜਾਨ ਬਚਾਏਗਾ ਤੂੰ? ਇਸ ਵਾਰ ਬਚਾ ਲਈ, ਅਗਲੇ ਹਮਲੇ 'ਚ ਤਾਰੀ ਨੂੰ ਰੱਬ ਤੋਂ ਪਿਆਰਾ ਹੋਣ ਤੋਂ ਕੋਈ ਨਹੀਂ ਬਚਾ ਸਕਦਾ।
ਬਾਹਲੇ ਕੁੱਤੇ ਹੱਡਦਾ ਓਏ, ਮੌਤ ਦੇ ਮੂੰਹ ਚੋਂ ਨਿਕਲ ਕੇ ਆਇਆ, ਹਲੇ ਵੀ ਤੇਰੇ ਰੱਬ ਯਾਦ ਨਹੀਂ ਆਉਂਦਾ?
ਮੇਰੇ ਤਾਂ ਰੱਬ ਯਾਦ ਹੀ ਆ। ਤੂੰ ਕਰਾ ਲੈ ਇਸ਼ੂ ਕਿੰਨੀ ਤਾਰੀ ਦੀ ਮਿਹਨਤ ਕਰਾਉਣੀ ਆ, ਦੇਖਦਾ ਕਿੰਨਾ ਕੁ ਟਾਈਮ ਤਾਰੀ ਦੇ ਨਾਲ ਖੜੇਗਾ ਤੂੰ।
ਕਿਸੇ ਨੇ ਸੱਚ ਹੀ ਕਿਹਾ ਵੀ ਤੇਰੇ ਵਰਗੇ ਗੰਦੇ ਬੰਦਿਆਂ ਦੀ ਨਾ ਰੱਬ ਨੂੰ ਵੀ ਲੋੜ ਨਹੀਂ, ਨਹੀਂ ਤਾਂ ਤੈਨੂੰ ਹੁਣ ਦਾ ਕਦੋਂ ਦਾ ਲੈ ਜਾਂਦਾ ਰੱਬ।
ਉਹ ਤੂੰ ਜਾ ਯਾਰ, ਇੱਥੇ ਕਿਉਂ ਭਕਾਈ ਮਾਰੀ ਜਾਂਦਾ ਬੈਠਾ, ਸਿਰ ਦੁਖਣ ਲਾਤਾ ਮੇਰਾ। ਕੋਈ ਚੱਜ ਦੀ ਗੱਲ ਨਹੀਂ ਕਰਨੀ ਆਉਂਦੀ ਤੈਨੂੰ।
ਤੈਨੂੰ ਤਾਂ ਮੇਰੀਆਂ ਗੱਲਾਂ ਭਕਾਈ ਲੱਗਦੀਆਂ ਨੇ, ਜਿਹੜੀ ਮਾਂ ਤੈਨੂੰ ਪੁੱਠੇ ਰਾਹਾਂ ਤੇ ਤੋਰਦੀ ਹੈ ਨਾ, ਉਹਦੀਆਂ ਗੱਲਾਂ ਸੱਚੀਆਂ ਲੱਗਦੀਆਂ ਨੇ। ਯਾਦ ਰੱਖੀ ਛੋਟੇ ਭਾਈ ਮੇਰੀ ਗੱਲ, ਕਦੇ ਮੇਰੀਆਂ ਗੱਲਾਂ ਕਹੀਆਂ ਤੇਰੀਆਂ ਅੱਖਾਂ ਤੇ ਪੱਟੀਆਂ ਖੋਲ੍ਹ ਦੇਣਗੀਆਂ ਤੇ ਉਸ ਦਿਨ ਤੈਨੂੰ ਪਤਾ ਲੱਗੂ ਵੀ ਜ਼ਿੰਦਗੀ ਕੀ ਹੈ। ਹਲੇ ਤਾਂ ਤੂੰ ਹਨੇਰੇ 'ਚ ਹੀ ਫਿਰਦਾ।
ਇਸ਼ੂ, ਮੈਨੂੰ ਇੱਕ ਪਰਸੈਂਟ ਵੀ ਇੰਟਰਸਟ ਨਹੀਂ ਤੇਰੀ ਕੋਈ ਗੱਲ ਸੁਣਨ ਚਾਹੀਦੀ ਚ।
ਲੈ ਦੱਸ, ਇਹ ਤਾਂ ਦੁਸ਼ਮਣ ਨਹੀਂ ਗਿਆ ਜਵਾਕ ਦਾ ਪਤਾ ਲੈਣ। ਮੈਂ ਹੀ ਜਸ਼ਨ ਨੂੰ ਫੋਨ ਕਰਕੇ ਹਾਲ ਚਾਲ ਪੁੱਛ ਲੈਨੀ ਆ, ਨਹੀਂ ਜਵਾਕੜੀ ਗੁੱਸਾ ਕਰੂ ਮੇਰੇ ਤੇ ਵੀ।
ਹੈਲੋ।
ਹਾਂਜੀ ਤਾਈ ਜੀ, ਕਿਵੇਂ ਹੋ?
ਬਸ ਮੈਂ ਤਾਂ ਠੀਕ ਹਾਂ ਪੁੱਤ, ਮੈਨੂੰ ਤੂੰ ਇਹ ਦੱਸ ਵੀ ਜੱਸ ਕਿਵੇਂ ਆ ਹੁਣ?
ਠੀਕ ਹੀ ਹੋਊਗਾ ਤਾਈ ਜੀ, ਮੈਨੂੰ ਕੀ ਪਤਾ।
ਨਾ ਠੀਕ ਹੋਣਗੇ ਕੀ ਮਤਲਬ ਪੁੱਤ, ਤੂੰ ਜੱਸ ਦੇ ਕੋਲ ਨਹੀਂ ਹੈਗੀ?
ਨਹੀਂ ਤਾਈ ਜੀ, ਮੈਂ ਤੇ ਦੀਦੀ ਤਾਂ ਘਰੇ ਹੀ ਸੀਗੇ, ਫਿਰ ਹਸਪੀਟਲ 'ਚ ਜ਼ਿਆਦਾ ਜਾਣਿਆਂ ਨੂੰ ਰੁਕਣ ਨਹੀਂ ਨਾ ਦਿੰਦੇ, ਤਾਂ ਕਰਕੇ।
ਪੁੱਤ, ਤੇਰੇ ਤਾਏ ਤੋਂ ਨਾ ਆਇਆ ਨਹੀਂ ਗਿਆ ਪਤਾ ਲੈਣ ਹਸਪਤਾਲ 'ਚ ਜੱਸ ਦਾ। ਤੈਨੂੰ ਪਤਾ ਹੀ ਹੈ, ਉਹ ਮਾੜੇ ਦਿਲ ਦਾ ਹੈਗਾ, ਕਹਿੰਦਾ ਇਸ ਹਾਲਤ 'ਚ ਮੈਥੋਂ ਜੱਸ ਦੇਖਿਆ ਨਹੀਂ ਜਾਣਾ। ਤੇਰੀ ਮਾਂ ਦਾ ਤੇ ਮੇਰਾ ਤੈਨੂੰ ਪਤਾ ਹੀ ਹੈ ਪੁੱਤ, ਅਸੀਂ ਕਦੇ ਕੱਲੀਆਂ ਘਰੋਂ ਨਿਕਲੀਆਂ ਨਹੀਂ। ਹਾਂ, ਜਦੋਂ ਜੱਸ ਨੂੰ ਛੁੱਟੀ ਮਿਲ ਗਈ ਫਿਰ ਅਸੀਂ ਉਦੋਂ ਆਵਾਂਗੇ ਪੁੱਤ।
ਕੋਈ ਨਹੀਂ ਤਾਈ ਜੀ, ਫਿਲਹਾਲ ਜੱਸ ਹੁਣ ਠੀਕ ਹੈ ਤੇ ਛੁੱਟੀ ਮਿਲਣ ਤੋਂ ਬਾਅਦ ਤੁਸੀਂ ਨਾ ਹੀ ਆਇਓ।
ਕੀ ਗੱਲ ਪੁੱਤ, ਗੁੱਸੇ ਤੂੰ ਸਾਡੇ ਨਾਲ ਜਿਹੜਾ ਸਾਨੂੰ ਆਉਣ ਤੋਂ ਰੋਕਦੀ ਐ?
ਉਹ ਨਹੀਂ ਨਹੀਂ ਤਾਈ ਜੀ, ਭਲਾ ਧੀਆਂ ਵੀ ਕਦੇ ਮਾਵਾਂ ਨਾਲ ਰੁੱਸਦੀਆਂ ਨੇ? ਨਾਲੇ ਥੋੜ੍ਹਾ ਜਿਹਾ ਟਾਈਮ ਹੀ ਮੇਰੀ ਮੰਮੀ ਨਾਲ ਪਹਿਲਾਂ ਗੱਲ ਹੋਈ ਆ, ਮੈਂ ਮੰਮੀ ਨੂੰ ਵੀ ਇਹੀ ਕਿਹਾ ਸੀ ਵੀ ਜਿੰਨਾ ਟਾਈਮ ਜੱਸ ਜਮਾਂ ਠੀਕ ਨਹੀਂ ਹੋ ਜਾਂਦੇ ਨਾ, ਓਨਾ ਟਾਈਮ ਤੁਸੀਂ ਨਾ ਹੀ ਆਇਓ। ਕਿਉਂਕਿ ਤਾਈ ਜੀ ਤੁਹਾਨੂੰ ਵੀ ਪਤਾ, ਜਦੋਂ ਘਰੇ ਕੋਈ ਆਇਆ ਗਿਆ ਹੁੰਦਾ ਨਾ ਤਾਂ ਮਰੀਜ਼ ਦੀ ਦੇਖਭਾਲ ਨਹੀਂ ਹੁੰਦੀ, ਤੇ ਜੱਸ ਜਦੋਂ ਜਮਾਂ ਠੀਕ ਹੋ ਗਏ ਤਾਂ ਮੈਂ ਤੁਹਾਨੂੰ ਆਪੇ ਤੁਹਾਡੇ ਕੋਲ ਲੈ ਆਉਂਗੀ, ਤੁਸੀਂ ਫਿਕਰ ਨਾ ਕਰੋ।
ਪੁੱਤ, ਰਿਸ਼ਤੇਦਾਰਾਂ ਦਾ ਤਾਂ ਸਰ ਜਾਂਦਾ ਹੁੰਦਾ, ਜੱਸ ਇਸ ਘਰ ਦਾ ਜਵਾਈ ਹੈ ਤੇ ਜਵਾਈ ਹੋਣ ਦੇ ਨਾਤੇ ਪੁੱਤ ਸਾਡਾ ਫਰਜ਼ ਬਣਦਾ ਉਹਦਾ ਪਤਾ ਲੈਣ ਦਾ।
ਚਲੋ ਕੋਈ ਨਹੀਂ ਤਾਈ ਜੀ, ਆ ਜਾਓ ਤੁਸੀਂ ਜਦੋਂ ਮਰਜ਼ੀ।
ਚੱਲ ਠੀਕ ਹੈ ਪੁੱਤ, ਜਿਹੜਾ ਕੰਮ ਕਰਦੀ ਸੀ ਕਰ ਲਾ, ਮੈਂ ਵੀ ਹੋਰੀ ਗੱਲਾਂ 'ਚ ਲਾ ਕੇ ਤੇਰਾ ਕੰਮ ਛੜਾਤਾ। ਹਾਂ, ਚੰਗਾ ਪੁੱਤ।
ਚਲੋ ਕੋਈ ਨਹੀਂ ਤਾਈ ਜੀ, ਮੈਂ ਫੇਰ ਕਰਦੀ ਹਾਂ। ਠੀਕ। ਕਿੰਨੇ ਭੋਲੇ ਆ ਮੇਰੇ ਘਰ ਦੇ, ਜਿਨ੍ਹਾਂ ਦੀ ਜਵਾਈ ਜਵਾਈ ਕਰਦਿਆਂ ਦੀ ਜੀਭ ਨਹੀਂ ਸੀ ਥੱਕਦੀ। ਉਹਨਾਂ ਨੂੰ ਕੀ ਪਤਾ ਇਹੀ ਜਵਾਈ ਨੇ ਉਹਨਾਂ ਦੇ ਪੁੱਤ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵਿਚਾਰਿਆਂ ਤੇ ਕੀ ਬੀਤੂਗੀ।
ਜਸ਼ਨ, ਈਸ਼ੂ ਕਹਿੰਦਾ ਸੀ ਕਿ ਤਾਰੀ ਘਰੇ ਆਉਂਦਾ ਗਾ।
ਤਾਰੀ ਵੀਰਾ ਇੱਥੇ ਆਉਂਦਾ? ਨਾਲੇ ਇਸ਼ੂ ਵੀਰ ਜੀ ਨੂੰ ਕਿਵੇਂ ਪਤਾ ਲੱਗਿਆ ਵੀ ਤਾਰੀ ਵੀਰਾ ਉਰੇ ਆ ਰਿਹਾ?
ਹਾਂ, ਤਾਰੀ ਇੱਥੇ ਆਉਣ ਤੋਂ ਪਹਿਲਾਂ ਨਾ ਹਸਪੀਟਲ ਜਾ ਕੇ ਆਇਆ ਸੀਗਾ। ਤੇ ਤੈਨੂੰ ਪਤਾ ਆ, ਜੱਸ ਤੇ ਮਾਂ ਦੋਨਾਂ ਨੇ ਜਦੋਂ ਤਾਰੀ ਨੂੰ ਜਿਉਂਦਾ ਦੇਖਿਆ ਨਾ, ਉਹਨਾਂ ਦੀਆਂ ਅੱਖਾਂ ਤਾਂ ਅੱਡੀਆਂ ਹੀ ਰਹਿ ਗਈਆਂ। ਤੇ ਮੈਂ ਤੈਨੂੰ ਹੁਣ ਇਹ ਕਹਿ ਰਹੀ ਹਾਂ, ਤੂੰ ਤਾਰੀ ਨੂੰ ਪੂਰੇ ਚੰਗੀ ਤਰ੍ਹਾਂ ਸੁਚੇਤ ਕਰ ਦੇ ਕਿ ਇਹਨਾਂ ਦੇ ਨਾ ਇਹਨਾਂ ਦੇ ਪਰਛਾਵੇਂ ਤੋਂ ਵੀ ਦੂਰ ਰਹੇ। ਇਹ ਬੰਦੇ ਕਿਸ ਹੱਦ ਤੱਕ ਜਾ ਸਕਦੇ ਨੇ ਨਾ, ਤੂੰ ਸੋਚ ਵੀ ਨਹੀਂ ਸਕਦੀ।
ਹਾਂਜੀ ਦੀਦੀ, ਹੁਣ ਤਾਂ ਮੈਂ ਆਪਣੇ ਭਰਾ ਤੇ ਨਾ ਇਹਨਾਂ ਦੇ ਗੰਦੇ ਟੱਬਰ ਦਾ ਪਰਛਾਵਾਂ ਵੀ ਨਹੀਂ ਪੈਣ ਦਿੰਦੀ। ਤੇ ਇੰਨੇ ਲਾਲਚੀ ਨੇ, ਇੱਕ ਜ਼ਮੀਨ ਦੇ ਟੋਟੇ ਪਿੱਛੇ ਮੇਰੇ ਭਰਾ ਦੀ ਜਾਨ ਲੈਣ ਨੂੰ ਫਿਰਦੇ ਐ।
ਜਸ਼ਨ, ਤੈਨੂੰ ਪਤਾ ਹੈ, ਇਹ ਮਾਂ ਪੁੱਤ ਜੋ ਵੀ ਕਰ ਰਹੇ ਨੇ ਨਾ, ਉਹਨੂੰ ਲਾਲਚ ਕਹਿੰਦੇ ਨੇ। ਤੇ ਜਦੋਂ ਬੰਦਾ ਲਾਲਚ ਦੇ ਵਿੱਚ ਆ ਜਾਂਦਾ ਨਾ, ਉਸ ਟਾਈਮ ਉਹ ਆਪਣੇ ਸਾਰੇ ਰਿਸ਼ਤੇ ਭੁੱਲ ਜਾਂਦਾ, ਇੱਕ ਦੂਜੇ ਦਾ ਖੂਨੀ ਬਣਨ ਨੂੰ ਹੋ ਜਾਂਦਾ ਉਹ। ਤੈਨੂੰ ਪਤਾ ਆ, ਤਾਂ ਹੀ ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਤੂੰ ਤਾਰੀ ਨੂੰ ਇਹਨਾਂ ਤੋਂ ਦੂਰ ਰੱਖ।
ਇਹਨਾਂ ਦੇ ਨੇੜੇ ਨਾ ਉਹਨੂੰ ਲੱਗਣ ਦੇਈ।
ਦੀਦੀ, ਹੁਣ ਤਾਂ ਮੈਂ ਆਪਣੇ ਭਰਾ ਤੇ ਨਾ ਨੀਂਦ 'ਚ ਵੀ ਅੱਖ ਰੱਖੂੰਗੀ ਕਿ ਇਹ ਮਾਂ ਪੁੱਤ ਦੁਬਾਰਾ ਨਾ ਮੇਰੇ ਭਰਾ ਤੇ ਅਟੈਕ ਕਰ ਦੇਣ। ਇੱਕ ਕੋਸ਼ਿਸ਼ ਤਾਂ ਇਹ ਨਾਕਾਮ ਰਹੇ ਤੇ ਮੈਨੂੰ ਪਤਾ ਹੈ ਅੱਗੇ ਵੀ ਇਹ ਜ਼ਰੂਰ ਕੋਈ ਨਾ ਕੋਈ ਸਾਜ਼ਿਸ਼ ਜ਼ਰੂਰ ਘੜਨਗੇ।
ਤੂੰ ਫਿਕਰ ਨਾ ਕਰ, ਆਪਾਂ ਦੋਨੋਂ ਹੈਗੇ ਆ ਨਾ, ਆਪਾਂ ਇਹਨਾਂ ਨੂੰ ਕਦੇ ਵੀ ਕੁਝ ਨਹੀਂ ਹੋਣ ਦਿੰਦੇ ਤੇ ਇਹਨਾਂ ਨੂੰ ਸਜ਼ਾ ਜ਼ਰੂਰ ਦਿਵਾਵਾਂਗੇ। ਚੱਲ ਮੈਂ ਜਾਣੀ ਆ, ਠੀਕ ਹੈ।
ਇਹ ਮੌਕਾ ਤਾਂ ਹੱਥੋਂ ਨਿਕਲ ਗਿਆ, ਪਰ ਜੇ ਜੱਸ ਜਿਉਂਦਾ ਰਹਿ ਗਿਆ ਨਾ, ਫੇਰ ਜ਼ਮੀਨ ਨੂੰ ਹੱਥ 'ਚ ਕਰਨ ਦਾ ਕੋਈ ਚਾਂਸ ਨਹੀਂ ਰਹਿਣਾ। ਨਾ ਚਾਂਸ ਕਿਉਂ ਨਹੀਂ ਰਹਿ ਗਿਆ? ਨਾ ਫਿਰ ਤੂੰ ਦੱਸ ਦੇ ਕਿਵੇਂ ਰਹੂ? ਉਹ ਜਦੋਂ ਉਹ ਜ਼ਮੀਨ ਪਿੱਛੇ ਤਾਰੀ ਦੀ ਜਾਨ ਲੈ ਸਕਦੇ ਐ ਬਹਾਲ ਸਿਆ, ਫਿਰ ਤੂੰ ਕਿਉਂ ਪਿੱਛੇ ਹਟਦਾ ਐ? ਤੂੰ ਵੀ ਚੱਕ ਫਾਇਦਾ ਨਾ। ਉਹ ਕਿਵੇਂ? ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤਾਰੀ ਨੂੰ ਮੈਂ ਉੱਥੇ ਮਰਿਆ ਛੱਡ ਕੇ ਆਇਆ ਸੀ, ਫਿਰ ਉਹ ਜਿਉਂਦਾ ਕਿਵੇਂ ਹੋ ਗਿਆ? ਨਾ ਫੇਰ ਕੀ ਹੋ ਗਿਆ ਜੇ ਉਹ ਉੱਠ ਕੇ ਘਰੇ ਆ ਗਿਆ? ਤੇਰਾ ਕੰਮ ਤਾਂ ਸਮਾਂ ਉਦੋਂ ਵੀ ਸੌਖਾ ਹੋ ਗਿਆ। ਨਾ ਉਹ ਕਿਵੇਂ? ਹੈ ਕਮਲਾ, ਘਰ ਦੇ ਸਾਰਿਆਂ ਮੂਹਰੇ ਨਾ ਜੱਸ ਨੂੰ ਮਾੜਾ ਬਣਾ ਦੇ ਵੀ ਉਹ ਜ਼ਮੀਨ ਪਿੱਛੇ ਤਾਰੀ ਨੂੰ ਮਾਰਨ ਨੂੰ ਫਿਰਦਾ, ਤੇ ਫੇਰ ਚੀਜ਼ਾਂ ਸਾਲੇ ਦੋਨਾਂ ਨੂੰ ਟਿਕਾਣੇ ਤੂੰ ਲਾ ਦੇ। ਉਹ ਨਾਲੇ ਇਹ ਗੱਲ ਹੈਗੀ ਵੀ ਸੱਚ ਹੈ ਵੀ ਜੱਸ ਜ਼ਮੀਨ ਪਿੱਛੇ ਤਾਰੀ ਨੂੰ ਮਾਰਨ ਨੂੰ ਫਿਰਦਾ। ਬਸ ਫਿਰ ਤੂੰ ਸਾਰਿਆਂ ਨੂੰ ਐਂ ਕਹਿ ਦੀ ਵੀ ਇੱਕ ਦੂਜੇ ਨੂੰ ਜ਼ਮੀਨ ਪਿੱਛੇ ਮਾਰਤਾ। ਨਾ ਇਹ ਗੱਲ ਮੈਂ ਕਿਉਂ ਨਹੀਂ ਸੋਚੀ ਵੀ ਜੇ ਸੱਚਮੁੱਚ ਐ ਹੋ ਜੇ, ਫੇਰ ਤਾਂ ਸਾਰੀ ਜ਼ਮੀਨ ਦਾ ਮਾਲਕ ਮੈਂ ਹੀ ਹੋ ਜਾਊਗਾ।
ਡਾਕਟਰ ਸਾਹਿਬ,
ਹਾਂਜੀ ਮਾਤਾ।
ਮੈਂ ਇਹ ਪੁੱਛਣਾ ਸੀ ਵੀ ਜੱਸ ਨੂੰ ਹੋਸ਼ ਤਾਂ ਆ ਗਿਆ, ਛੁੱਟੀ ਕਦੋਂ ਮਿਲਣੀ ਆ?
ਬਸ ਕੋਈ ਗੱਲ ਨਹੀਂ ਮਾਤਾ ਜੀ, ਉਹਨੂੰ ਹੋਸ਼ ਆ ਜਾਣ ਦਿਓ, ਪੁਲਿਸ ਆਪਦੀ ਬਣਦੀ ਕਾਰਵਾਈ ਕਰ ਜੇ, ਉਹ ਤੋਂ ਬਾਅਦ ਆਪਾਂ ਛੁੱਟੀ ਦੇ ਦਾਂਗੇ।
ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਤੁਹਾਡੇ ਨਾਲ ਗੱਲ ਕਿਵੇਂ ਕਰਾਂ।
ਦੱਸੋ ਮਾਤਾ ਜੀ, ਇਹ ਕੀ ਗੱਲ ਹੈ? ਖੁੱਲ੍ਹ ਕੇ ਦੱਸੋ ਕੀ ਗੱਲ ਕਰਨੀ ਹੈ।
ਡਾਕਟਰ ਸਾਹਿਬ, ਮੈਂ ਇਹ ਨਹੀਂ ਚਾਹੁੰਦੀ ਵੀ ਸਾਨੂੰ ਕਿਸੇ ਪੁਲਿਸ ਕੇਸ ਵਿੱਚ ਪਾਇਆ ਜਾਵੇ ਜਾਂ ਪੁਲਿਸ ਮੇਰੇ ਪੁੱਤ ਨੂੰ ਤੰਗ ਕਰੇ।
ਪਰ ਮਾਤਾ ਜੀ, ਤੁਸੀਂ ਆਪਦੇ ਪੁੱਤ ਦੀ ਹਾਲਤ ਤਾਂ ਦੇਖੋ, ਜਿਸ ਹਿਸਾਬ ਨਾਲ ਉਹਦੇ 'ਤੇ ਹਮਲਾ ਹੋਇਆ, ਉਹਦੀ ਪੁਲਿਸ ਕਾਰਵਾਈ ਕਰਨੀ ਤਾਂ ਬਣਦੀ ਹੈ ਨਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਕਿਵੇਂ ਦੱਸਾਂ, ਤੁਸੀਂ ਪੁਲਿਸ ਤਾਂ ਬੁਲਾ ਲਈ, ਪਰ ਜੇ ਪੁਲਿਸ ਇੱਥੇ ਆ ਗਈ ਨਾ, ਮੇਰਾ ਤਾਂ ਘਰ ਬਰਬਾਦ ਹੋ ਜਾਣਾ। ਮੈਂ ਮੈਂ ਤੁਹਾਨੂੰ ਕਿਵੇਂ ਸਮ ਕਿਵੇਂ ਸਮਝਾਵਾਂ ਵੀ ਜੇ ਜੇ ਪੁਲਿਸ ਆ ਗਈ, ਮੇਰੇ ਘਰ ਦਾ ਬੇੜਾ ਗਰਕ ਹੋ ਜਾਣਾ, ਸੱਤਿਆਨਾਸ਼ ਹੋ ਜਾਣਾ ਮੇਰੇ ਘਰ ਦਾ।
ਕੋਈ ਨਹੀਂ ਮਾਤਾ, ਰਿਲੈਕਸ ਹੋ, ਪਹਿਲਾਂ ਮੈਨੂੰ ਖੁੱਲ੍ਹ ਕੇ ਦੱਸ ਗੱਲ ਕੀ ਹੈ, ਮੈਨੂੰ ਗੱਲ ਤਾਂ ਸਮਝਾ।
ਹੁਣ ਤੁਹਾਨੂੰ ਕੀ ਦੱਸਾਂ ਮੈਂ, ਮੈਨੂੰ ਪਤਾ ਹੈ ਕਿ ਜਿਹੜਾ ਜੱਸ ਤੇ ਹਮਲਾ ਹੋਇਆ ਨਾ, ਇਹ ਕਿਸੇ ਬਗਾਨੇ ਨੇ ਨਹੀਂ, ਸਾਡੇ ਆਪ ਦੇ ਕਿਸੇ ਬੰਦੇ ਨੇ ਕੀਤਾ। ਤੇ ਤੁਸੀਂ ਹੁਣ ਆਪ ਸਿਆਣੇ ਆ, ਇੱਕ ਪੁੱਤ ਦੀ ਮਾਂ ਆਪਣੇ ਦੂਜੇ ਪੁੱਤ ਨੂੰ ਕਿਵੇਂ ਪੁਲਿਸ ਦੇ ਹਵਾਲੇ ਕਰ ਸਕਦੀ ਹੈ? ਤੁਸੀਂ ਮੇਰੀ ਗੱਲ ਸਮਝਦੇ ਆ ਨਾ?
ਨਾ ਕੀ ਮਤਲਬ, ਤੁਹਾਡੇ ਪੁੱਤ ਦੀ ਇਹ ਹਾਲਤ ਦਾ ਜ਼ਿੰਮੇਵਾਰ ਤੁਹਾਡਾ ਕੋਈ ਪਰਿਵਾਰਕ ਮੈਂਬਰ ਹੈ?
ਹਾਂਜੀ ਡਾਕਟਰ ਸਾਹਿਬ, ਜਿਹੜੀ ਇਹ ਮੇਰੇ ਛੋਟੇ ਪੁੱਤ ਦੀ ਹਾਲਤ ਦਾ ਜ਼ਿੰਮੇਵਾਰ ਆ ਨਾ, ਉਹ ਕੋਈ ਹੋਰ ਨਹੀਂ, ਕੋਈ ਬਗਾਨਾ ਨਹੀਂ, ਮੇਰੀ ਆਪਦੀ ਕੁੱਖ ਤੋਂ ਜਾਇਆ ਮੇਰਾ ਵੱਡਾ ਪੁੱਤ ਹੈ। ਹੁਣ ਤੁਸੀਂ ਹੁਣ ਤੁਸੀਂ ਆਪ ਸਮਝੋ ਵੀ ਜੇ ਪੁਲਿਸ ਆ ਗਈ ਇੱਕ ਵਾਰੀ, ਮੇਰੇ ਪੁੱਤ ਨੂੰ ਫੜ ਕੇ ਲੈ ਗਈ, ਪਿੰਡ ਵਿੱਚ ਸਾਡੀ ਕਿੰਨੀ ਬੇਇੱਜ਼ਤੀ ਹੋਣੀ ਹੈ, ਸਾਡਾ ਸਾਰੇ ਪਿੰਡ ਨੇ ਮਜ਼ਾਕ ਉਡਾਉਣਾ। ਇਸ ਕਰਕੇ ਮੈਂ ਕਹਿੰਦੀ ਹਾਂ ਵੀ ਤੁਸੀਂ ਪੁਲਿਸ ਨੂੰ ਆਉਣ ਤੋਂ ਟਾਲ ਸਕਦੇ ਆ ਇੱਥੇ, ਨਹੀਂ ਤਾਂ ਪਿੰਡ ਵਾਲਿਆਂ ਨੇ ਪਿੰਡ ਵਾਲਿਆਂ ਨੇ ਬਹੁਤ ਮਜ਼ਾਕ ਉਡਾਉਣਾ ਸਾਡਾ ਤੇ ਅਸੀਂ ਪਿੰਡ 'ਚ ਮੂੰਹ ਦੇਣ ਜੋਗੇ ਨਹੀਂ ਰਹਿਣਾ। ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਤਰੀਕੇ ਨਾਲ ਨਾ ਪੁਲਿਸ ਨੂੰ ਇੱਥੇ ਆਉਣ ਤੋਂ ਰੋਕ ਦਿਓ। ਮੈਂ ਮੈਂ ਆਪਣੇ ਵੱਡੇ ਪੁੱਤ ਨੂੰ ਵੀ ਪੁਲਿਸ ਹਵਾਲੇ ਨਹੀਂ ਕਰਨਾ ਚਾਹੁੰਦੀ। ਮਾਂ ਨੂੰ ਤਾਂ ਦੋਨੇ ਪੁੱਤ ਇੱਕੋ ਜਿਹੇ ਹੁੰਦੇ ਨੇ।
ਕੋਈ ਗੱਲ ਨਹੀਂ ਮਾਤਾ, ਫਿਰ ਮੈਂ ਦੇਖਦਾ, ਜੇ ਇਹ ਤੁਹਾਡੇ ਪਰਿਵਾਰ ਦਾ ਮਾਮਲਾ ਹੈ ਨਾ ਤਾਂ ਆਪਾਂ ਪੁਲਿਸ ਨੂੰ ਰਹਿਣ ਦਿੰਦੇ ਹਾਂ, ਪਰ ਤੁਸੀਂ ਅੱਗੇ ਤੋਂ ਇਹ ਚੀਜ਼ ਦੀ ਗਾਰੰਟੀ ਲੈਂਦੇ ਹੋ ਵੀ ਅੱਗੇ ਤੋਂ ਇਹ ਵਾਰਦਾਤ ਜਿਹੜੀ ਹੁਣ ਹੋਈ ਹੈ ਦੁਬਾਰਾ ਨਹੀਂ ਹੋਊਗੀ?
ਡਾਕਟਰ ਸਾਹਿਬ, ਉਹ ਤੁਸੀਂ ਸਭ ਕੁਝ ਮੇਰੇ ਤੇ ਛੱਡ ਦਿਓ। ਤੁਹਾਨੂੰ ਪਤਾ ਹੀ ਆ ਮੇਰੇ ਘਰ ਵਾਲੇ ਦੀ ਪਿੰਡ ਵਿੱਚ ਬਹੁਤ ਇੱਜ਼ਤ ਬਣੀ ਹੋਈ ਹੈ, ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਣਾ ਵੀ ਦੋਨੇ ਭਰਾ ਇੱਕ ਦੂਜੇ ਦੇ ਵੈਰੀ ਬਣੇ ਹੋਏ ਨੇ, ਇੱਕ ਦੂਜੇ ਨੂੰ ਮਾਰਨ ਨੂੰ ਫਿਰਦੇ ਨੇ, ਪਿੰਡ ਦੇ ਲੋਕ ਖੰਭਾਂ ਤੋਂ ਡਾਰਾ ਬਣਾਉਣਗੇ। ਤੁਸੀਂ ਆਹ ਪੁਲਿਸ ਵਾਲਾ ਚੱਕਰ ਨਾ ਖਤਮ ਹੀ ਕਰ ਦਿਓ ਤਾਂ ਚੰਗਾ ਬਸ।
ਫਿਰ ਠੀਕ ਹੈ ਮਾਤਾ, ਜੇ ਤੁਹਾਡਾ ਇਹ ਪਰਸਨਲ ਮੈਟਰ ਹੈ ਨਾ, ਫਿਰ ਆਪਾਂ ਪੁਲਿਸ ਨੂੰ ਵਿੱਚ ਨਹੀਂ ਇਨਵੋਲਵ ਕਰਦੇ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਗੱਲ ਦਾ ਮਾਣ ਰੱਖਿਆ। ਬਸ ਮਾੜਾ ਜਿਹਾ ਆ ਕੇ ਜਵਾਕ ਨੂੰ ਦੇਖ ਲੈਂਦੇ, ਨਾਲੇ ਛੁੱਟੀ ਦਾ ਦੱਸ ਦਿੰਦੇ।
ਕੋਈ ਗੱਲ ਨਹੀਂ ਮਾਤਾ, ਮੈਂ ਆਉਣਾ ਰਾਊਂਡ 'ਤੇ, ਮੈਂ ਦੇਖਦਾ ਜੇ ਉਹਦੀ ਹਾਲਤ ਹੋਈ ਠੀਕ ਆਪਾਂ ਡਿਸਚਾਰਜ ਕਰ ਦਿੰਦੇ ਹਾਂ। ਠੀਕ ਹੈ?
ਅੱਛਾ ਜੀ, ਬਸ ਫੇਰ ਇੱਕ ਵਾਰੀ ਦਿਲ ਤੋਂ ਧੰਨਵਾਦ, ਤੁਸੀਂ ਮੇਰੇ ਪੁੱਤ ਦੀ ਜਾਨ ਬਚਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਇਹ ਸਾਡਾ ਫਰਜ਼ ਹੈ, ਸਾਡਾ ਕੰਮ ਹੈ, ਅਸੀਂ ਰੋਜ਼ ਹੀ ਕਰਦੇ ਹਾਂ ਇਹ, ਕੋਈ ਵੱਡੀ ਗੱਲ ਨਹੀਂ।
ਅੱਛਾ ਜੀ। ਦੇਖਿਆ ਜਸ ਪੁੱਤ, ਤੂੰ ਕਹਿੰਦਾ ਸੀ ਨਾ ਵੀ ਮਾਂ ਤੂੰ ਹਸਪੀਟਲ ਵਿੱਚ ਪੁਲਿਸ ਨੂੰ ਆਉਣ ਤੋਂ ਕਿਵੇਂ ਰੋਕੂੰਗੀ, ਪਰ ਤੇਰੀ ਮਾਂ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਆ, ਤੇ ਤੇਰੀ ਮਾਂ ਕੱਚੀ ਖਿਡਾਰਨ ਨਹੀਂ। ਮੈਂ ਚਾਹਾਂ ਨਾ ਚੁਟਕੀਆਂ ਨਾਲ ਜੱਜ ਨੂੰ ਆਉਣ ਤੋਂ ਵੀ ਰੋਕ ਸਕਦੀ ਹਾਂ। ਆ ਪੁਲਿਸ ਤਾਂ ਕਿਹੜੇ ਖੇਤ ਦੀ ਮੂਲੀ ਆ।
ਭੈਣੇ।
ਵੀਰੇ ਤੂੰ?
ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਤਾਂ ਹੈ ਨਾ?
ਹਾਂ ਹਾਂ, ਉਹ ਭੈਣੇ ਠੀਕ ਆ, ਤੂੰ ਬਹਿ ਜਾ।
ਕੁਛ ਹੋਇਆ ਤਾਂ ਨਹੀਂ ਤੈਨੂੰ?
ਡਿੰਪਲ ਭੈਣ ਕਿੱਥੇ ਆ?
ਵੀਰੇ ਉਹ ਤਾਂ ਪਿੰਡ 'ਚ ਗਏ ਆ, ਪਰ ਤੂੰ ਇੱਥੇ ਕਿਵੇਂ?
ਭੈਣੇ, ਮੈਂ ਉੱਥੇ ਹਸਪੀਟਲ 'ਚ ਗਿਆ ਸੀਗਾ ਜੱਸ ਦਾ ਪਤਾ ਲੈਣ, ਤੇ ਉੱਥੋਂ ਮੈਂ ਸਿੱਧਾ ਤੁਹਾਡੇ ਲਈ ਵੀ ਆ ਗਿਆ। ਮੈਂ ਕਿਹਾ ਚੱਲ ਮੈਂ ਤੁਹਾਡੇ ਲਈ ਵੀ ਜਾਇਆ, ਮੈਂ ਪਤਾ ਤਾਂ ਕਰਿਆ ਮੈਂ ਵੀ ਤੇ ਮੇਰੀਆਂ ਭੈਣਾਂ ਠੀਕ ਵੀ ਨੇ ਜਾਂ ਨਾ।
ਵੀਰੇ, ਅਸੀਂ ਤਾਂ ਠੀਕ ਆ, ਤੂੰ ਦੱਸ ਤੈਨੂੰ ਕੀ ਹੋ ਗਿਆ ਸੀਗਾ?
ਭੈਣੇ, ਮੈਂ ਜਮਾਂ ਠੀਕ ਹਾਂ, ਤੁਹਾਡੀਆਂ ਦੁਆਵਾਂ ਨਾਲ ਮੈਨੂੰ ਕੁਛ ਨਹੀਂ ਹੋਇਆ, ਠੀਕ ਆ ਹੁਣ ਮੈਂ।
ਸ਼ੁਕਰ ਆ ਪਰਮਾਤਮਾ ਦਾ, ਮੇਰਾ ਵੀਰਾ ਠੀਕ ਹੋ ਗਿਆ।
ਤੇ ਭੈਣੇ, ਮੈਂ ਤੈਨੂੰ ਲੈਣ ਆਇਆ, ਤੂੰ ਐਂ ਕਰ, ਹੁਣ ਉਹ ਘਰੇ ਹੈ ਵੀ ਨਹੀਂ, ਤੇ ਅੱਜ ਆਪਾਂ ਚੱਲੀਏ।
ਕਿਉਂ ਵੀਰੇ?
ਲੈ ਕਹਿੰਦੀ ਕਿਉਂ? ਤੂੰ ਮੇਰੀ ਗੱਲ ਸੁਣ, ਜਿਹੜੇ ਬੰਦੇ ਇੱਥੇ ਜ਼ਮੀਨ ਦੇ ਲਾਲਚ ਜਾ ਕੇ ਮੈਨੂੰ ਮਾਰਨ ਨੂੰ ਫਿਰਦੇ ਨੇ, ਉਹ ਭਲਾ ਤੈਨੂੰ ਕਿਵੇਂ ਬਖਸ਼ਣਗੇ?
ਨਹੀਂ ਵੀਰੇ, ਮੇਰਾ ਕੁਛ ਨਹੀਂ ਕਰ ਸਕਦੇ ਇਹ, ਇਹਨਾਂ ਨੂੰ ਪਤਾ ਹੈ ਵੀ ਇਹ ਡਿੰਪਲ ਨਹੀਂ ਜਸ਼ਨ ਆ।
ਉਹ ਭੈਣੇ, ਉਹ ਤਾਂ ਮੈਂ ਮੰਨਦਾ, ਮੈਨੂੰ ਪਤਾ ਹੈ, ਤੂੰ ਐਵੇਂ ਡਰਨ ਵਾਲੀ ਨਹੀਂ, ਪਰ ਫਿਰ ਵੀ ਤੇਰਾ ਇੱਥੇ ਰਹਿਣਾ ਖਤਰੇ ਤੋਂ ਖਾਲੀ ਨਹੀਂ ਹੈਗਾ। ਤੂੰ ਭੈਣ ਬਣ ਕੇ ਚੱਲ ਮੇਰੇ ਨਾਲ।
ਨਹੀਂ ਵੀਰੇ, ਮੈਨੂੰ ਹੱਥ ਲਾ ਕੇ ਤਾਂ ਦੇਖਣ, ਸਾਰਿਆਂ ਨੂੰ ਅੰਦਰ ਕਰਾ ਦੂੰਗੀ।
ਭੈਣੇ, ਮੰਨਿਆ ਕਰਦੇ ਨੇ, ਦੇਖ ਜਿਹੜੀ ਗੱਲ ਹੋ ਗਈ, ਜਿੰਨਾ ਟਾਈਮ ਤਾਂ ਰਹਿਣਾ ਤੇ ਰਹਿ ਲਿਆ। ਦੇਖ, ਤੇਰੇ ਕਹੇ ਤੋਂ ਮੈਂ ਤੇਰੀ ਗੱਲ ਮੋੜੀ ਵੀ ਨਹੀਂ ਹੈਗੀ, ਪਰ ਅੱਜ ਭੈਣੇ ਮੇਰਾ ਵੀ ਦਿਲ ਡਰਦਾ। ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਪਿੰਡ ਲਿਜਾਣਾ ਆ।
ਨਹੀਂ ਵੀਰੇ, ਜਿੰਨਾ ਟਾਈਮ ਡਿੰਪਲ ਦੀਦੀ ਨੂੰ ਇਨਸਾਫ ਨਹੀਂ ਨਾ ਮਿਲ ਜਾਂਦਾ, ਮੈਂ ਉਹਨਾਂ ਟਾਈਮ ਤੱਕ ਕਿਤੇ ਨਹੀਂ ਜਾਊਂਗੀ।
ਭੈਣੇ, ਹੁਣ ਕੀ ਕਹਾਂ ਤੈਨੂੰ ਮੈਂ, ਇੱਕ ਤੂੰ ਹੀ ਹੈ ਜਿਹੜੀ ਆਪ ਦੁੱਖ ਝੱਲੀ ਜਾਂਦੀ ਹੈ ਤੇ ਉਹ ਵੀ ਕਿਸੇ ਨੂੰ ਇਨਸਾਫ ਦਿਵਾਉਣ ਖਾਤਰ। ਇੱਕ ਜੀ ਕਰਦਾ ਵੀ ਤੇਰਾ ਸਾਥ ਵੀ ਦੇਵਾਂ ਤੇ ਇੱਕ ਜੀ ਕਰਦਾ ਤੈਨੂੰ ਪਿੰਡ ਲੈ ਕੇ ਜਾਵਾਂ ਮੈਂ।
ਵੀਰੇ, ਤੁਸੀਂ ਮੇਰੀ ਬਿਲਕੁਲ ਫਿਕਰ ਨਾ ਕਰੋ, ਈਸ਼ੂ ਵੀਰਾ ਤੇ ਡਿੰਪਲ ਦੀਦੀ ਮੇਰਾ ਬਹੁਤ ਸਾਥ ਦਿੰਦੇ ਨੇ ਤੇ ਉਹਨਾਂ ਦੇ ਸਾਥ ਦੇਣ ਕਰਕੇ ਮੈਂ ਅੱਜ ਤੱਕ ਇੱਥੇ ਤੱਕ ਪਹੁੰਚੀ ਹਾਂ।
ਉਹ ਤਾਂ ਭਲੇ ਮਾਨਸ ਨੇ ਵਿਚਾਰੇ, ਜੇ ਉਹ ਨਾ ਹੁੰਦੇ ਤਾਂ ਸ਼ਾਇਦ ਕਦੋਂ ਦਾ ਆਪਾਂ ਉੱਜੜ ਜਾਂਦੇ ਇਸ ਘਰ ਚੋਂ। ਭੈਣੇ, ਬਾਕੀ ਤੂੰ ਸੋਚ ਲੈ, ਦੇਖ ਮੇਰੇ ਦਿਲ 'ਚ ਤਾਂ ਇਹੀ ਗੱਲ ਹੈ ਵੀ ਤੂੰ ਚੱਲ ਮੇਰੇ ਨਾਲ, ਨਾਲੇ ਮੈਂ ਜਾ ਕੇ ਚਾਚੀ ਨੂੰ ਵੀ ਦੱਸਾਂ, ਉਹ ਵੀ ਸੋਚ ਕਰਦੀ ਹੋਣੀ, ਉਹਨੂੰ ਵੀ ਦੱਸਣਾ ਵੀ ਜੱਸ ਕਿਵੇਂ ਆ, ਕਿਵੇਂ ਨਾ।
ਨਾ ਵੀਰੇ, ਘਰਦਿਆਂ ਨੂੰ ਕੁਛ ਨਾ ਦੱਸੀ, ਉਹ ਕੀ ਸੋਚਣਗੇ ਕਿ ਜਿਨ੍ਹਾਂ ਨੂੰ ਉਹ ਆਪਦੇ ਪੁੱਤ ਤੋਂ ਵੱਧ ਕੇ ਸਮਝਦੇ ਨੇ, ਉਹੀ ਦੋ ਮੂੰਹਾਂ ਸੱਪ ਨਿਕਲਿਆ।
ਉਹ ਤਾਂ ਜਿਹੋ ਜਿਹਾ ਨਿਕਲਿਆ ਨਿਕਲਿਆ, ਪਰ ਹੁਣ ਐਵੇਂ ਕਿੰਨਾ ਕੁ ਟਾਈਮ ਲੁਕੋ ਕੇ ਰੱਖਾਂਗੇ? ਇੱਕ ਨਾ ਇੱਕ ਦਿਨ ਤਾਂ ਗੱਲ ਸਾਹਮਣੇ ਆਊਗੀ।
ਵੀਰੇ, ਹਾੜੇ ਆਪਦਾ ਮੂੰਹ ਬੰਦ ਰੱਖੀ ਬਸ, ਜਿੰਨਾ ਟਾਈਮ ਤੱਕ ਇਹਨਾਂ ਨੂੰ ਸਜ਼ਾ ਨਹੀਂ ਨਾ ਹੋ ਜਾਂਦੀ, ਉਹਨਾਂ ਟਾਈਮ ਤੱਕ ਕੁਛ ਨਾ ਕਹੀਂ ਕਿਸੇ ਨੂੰ। ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਭੈਣੇ, ਪਾਣੀ ਤਾਂ ਬਸ ਮੈਂ ਜਾਂਦਾ ਹੀ ਤੀ, ਮੈਂ ਤਾਂ ਬਸ ਆਹੀ ਦੇਖਣ ਆਇਆ ਤੀ ਵੀ ਮੇਰੀ ਭੈਣ ਠੀਕ ਹੈਗੀ ਹੈ ਜਾਂ ਨਾ। ਬਸ ਹੁਣ ਮੇਰੀ ਤਸੱਲੀ ਹੋ ਗਈ।
ਇਹ ਕੋਈ ਗੱਲ ਬਣੀ ਵੀਰੇ? ਤੂੰ ਬੈਠ ਤੇ ਮੈਂ ਚਾਹ ਪਾਣੀ ਲੈ ਕੇ ਆਉਣੀ ਆ।
ਭੈਣੇ, ਘਰੇ ਫਿਕਰ ਕਰਦੇ ਹੋਣਗੇ, ਮੈਨੂੰ ਵੀ ਆਏ ਨੂੰ ਬਹੁਤ ਟਾਈਮ ਹੋ ਗਿਆ, ਉੱਥੇ ਸ਼ਹਿਰ 'ਚ ਹੀ ਬਾਹਲਾ ਟਾਈਮ ਲੱਗ ਗਿਆ। ਮੈਂ ਹੁਣ ਚੱਲਦਾ।
ਤੂੰ ਨਾਲੇ ਗਿਆ ਕੀ ਕਰਨ ਸੀ ਉੱਥੇ?
ਬਸ ਮੈਂ ਤਾਂ ਜੱਸ ਦਾ ਪਤਾ ਲੈਣ ਗਿਆ ਤੀ, ਬਸ ਮੈਂ ਪਤਾ ਲੈ ਆਇਆ ਭੈਣੇ। ਤੇ ਚੱਲ ਚੰਗਾ, ਡਿੰਪਲ ਭੈਣ ਆਈ ਨਾ ਤਾਂ ਉਹਨੂੰ ਕਹਿ ਦੀ ਵੀ ਤਾਰੀ ਵੀਰ ਆਇਆ ਤੀ।
ਵੀਰੇ, ਕੋਈ ਗੱਲ ਬਣੀ? ਮੇਰਾ ਜਮਾਂ ਜੀ ਨਹੀਂ ਲੱਗਣਾ ਜੇ ਤੂੰ ਐਵੇਂ ਚਲਾ ਗਿਆ।
ਭੈਣੇ, ਫਿਰ ਮੈਂ ਤਾਂ ਤੈਨੂੰ ਕਹੀ ਜਾਂਦਾ ਵੀ ਤੂੰ ਮੇਰੇ ਨਾਲ ਚੱਲ, ਪਰ ਤੂੰ ਹੀ ਕਹਿਣੀ ਆ ਵੀ ਇਨਸਾਫ ਦਵਾਏ ਬਿਨਾਂ ਉਹਨਾਂ ਟਾਈਮ ਮੈਂ ਨਹੀਂ ਜਾਂਦੀ। ਚੱਲ ਠੀਕ ਆ, ਜਿੰਨਾ ਟਾਈਮ ਤੇਰਾ ਜੀ ਕਰਦਾ ਨਾ, ਤੂੰ ਵੀ ਆਪਦੀ ਮਨ ਦੀ ਤਸੱਲੀ ਪੂਰੀ ਕਰਕੇ ਆਈ।
ਵੀਰੇ, ਈਸ਼ੂ ਵੀਰਾ ਤੇ ਡਿੰਪਲ ਦੀਦੀ ਮੇਰਾ ਬਹੁਤ ਸਾਥ ਦਿੰਦੇ ਨੇ ਤੇ ਮੇਰਾ ਬਹੁਤ ਧਿਆਨ ਰੱਖਦੇ ਨੇ, ਨਾਲੇ ਇਹ ਕਿਵੇਂ ਮੈਨੂੰ ਹੱਥ ਲਾ ਜਾਣਗੇ?
ਉਹ ਤਾਂ ਮੈਨੂੰ ਪਤਾ ਹੈ, ਅੱਜ ਤੱਕ ਮੇਰੀ ਭੈਣ ਜਿੰਨਾ ਟਾਈਮ ਰਹੀ ਹੈ ਨਾ ਇੱਥੇ, ਹਿੰਮਤ ਨਾਲ ਹੀ ਰਹੀ ਹੈ।
ਚੱਲ ਚੰਗਾ ਭੈਣੇ, ਮੈਂ ਤਾਂ ਇਹੀ ਪਤਾ ਕਰਨ ਆਇਆ ਸੀ। ਚੱਲ ਤੂੰ ਕਰ ਲੈ ਜਿਹੜਾ ਕੰਮ ਕਰਦੀ ਐ, ਮੈਂ ਵੀ ਜਾਵਾਂ ਘਰੇ।
ਵੀਰੇ, ਦੋ ਮਿੰਟ ਤਾਂ ਬਹਿ ਜਾ, ਦੋ ਮਿੰਟ ਲੱਗਣੇ ਆ ਚਾਹ ਪਾਣੀ ਨੂੰ।
ਚੱਲ ਲਿਆ ਦੇ ਪਾਣੀ, ਪਾਣੀ ਲਿਆ ਦੇ। ਕਿੰਨੀ ਸਿਆਣੀ ਹੈ ਮੇਰੀ ਭੈਣ, ਕਿਸੇ ਨੂੰ ਇਨਸਾਫ ਦਿਵਾਉਣ ਦੀ ਥਾਂ ਤੇ ਆਪ ਇੱਥੇ ਬੈਠੀ ਦੁੱਖ ਭੋਗੀ ਜਾਂਦੀ ਹੈ।
ਜਸਪੁੱਤ, ਪਾ ਜੁੱਤੀ ਤੇ ਚੱਲੀਏ ਆਪਾਂ ਘਰ ਨੂੰ।
ਮਾਂ, ਐਂ ਕਿਵੇਂ ਚੱਲੀਏ? ਜਿੰਨਾ ਚਿਰ ਪੁਲਿਸ ਨਹੀਂ ਆਉਂਦੀ, ਬਿਆਨ ਨਹੀਂ ਹੁੰਦੇ, ਐਂ ਕਿਵੇਂ ਜਾਣ ਦੇ ਤੂੰ ਡਾਕਟਰ?
ਬੇ ਮੈਂ ਉਹੀ ਪ੍ਰਬੰਧ ਕਰਨ ਗਈ ਸੀ ਬੇ ਪੁਲਿਸ ਇੱਥੇ ਨਾ ਆਵੇ।
ਨਾ ਆਵੇ ਤੋਂ ਕੀ ਮਤਲਬ ਮਾਂ? ਤੈਨੂੰ ਚੰਗਾ ਭਲਾ ਪਤਾ, ਇਹੋ ਜਿਹੇ ਕੇਸਾਂ 'ਚ ਬਿਆਨ ਹੋਏ ਤੋਂ ਬਿਨਾਂ ਡਾਕਟਰ ਨਹੀਂ ਜਾਣ ਦਿੰਦੇ।
ਬੇ ਮੈਂ ਪੁਲਿਸ ਨੂੰ ਆਉਣ ਤੋਂ ਰੋਕ ਦਿੱਤਾ ਇੱਥੇ।
ਰੋਕਤਾ?
ਹਾਂ।
ਤੂੰ ਕਿਵੇਂ ਰੋਕਤਾ ਮਾਂ?
ਤੂੰ ਹਜੇ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੀ ਨਹੀਂ। ਬੇ ਤੇਰੀ ਮਾਂ ਨੇ ਤਾਂ ਵੱਡੇ ਵੱਡੇ ਖੂੰਜੇ ਲਾਤੇ, ਡਾਕਟਰ ਕਿਹੜੇ ਖੇਤ ਦੀ ਮੂਲੀ ਸੀ। ਬਸ ਮਨਾ ਲਿਆ ਡਾਕਟਰ ਨੂੰ, ਡਾਕਟਰ ਮੰਨ ਗਿਆ ਕਿ ਪੁਲਿਸ ਇੱਥੇ ਨਹੀਂ ਆਉਂਦੀ।
ਫਿਰ ਤਾਂ ਮਾਂ ਤੂੰ ਪੱਕੀ ਖਿਡਾਰਨ ਆ ਗਈ ਜਿਹੜਾ ਡਾਕਟਰ ਨੂੰ ਮਨਾਤਾ।
ਬੇ ਤੇਰੀ ਮਾਂ ਤਾਂ ਪੱਕੀ ਖਿਡਾਰਨ ਹੈ, ਪੱਕੀ, ਕੱਚੀ ਨਹੀਂ। ਤੇਰੀ ਮਾਂ ਤਾਂ ਰੱਬ ਨੂੰ ਮਨਾਈ ਬੈਠੀ ਆ। ਹਾਂ, ਡਾਕਟਰ ਤਾਂ ਕੀ ਚੀਜ਼ ਸੀ। ਜਿੰਨੇ ਆਪਾਂ ਅੱਜ ਤੱਕ ਗੁਨਾਹ ਕੀਤੇ ਨੇ ਨਾ, ਹੁਣ ਨੂੰ ਕਦੋਂ ਦੀਆਂ ਜੇਲ੍ਹ ਦੀਆਂ ਰੋਟੀਆਂ ਖਾਂਦੇ ਹੁੰਦੇ। ਜੇ ਤੂੰ ਬਚਿਆ ਨਾ ਤਾਂ ਸਿਰਫ ਆਪਣੀ ਮਾਂ ਦੇ ਦਿਮਾਗ ਕਰਕੇ। ਲੱਗੀ ਸਮਝ?
ਉਹ ਤਾਂ ਲੱਗ ਗਈ।
ਉਹ ਮਾਂ ਪੁੱਤ ਹੁਣ ਇੱਥੇ ਪਲੈਨਿੰਗਾਂ ਕਰੀ ਜਾਓਗੇ ਕਿ ਜਾਣ ਦਾ ਨਾਂ ਵੀ ਲਓਗੇ? ਉਰੇ ਤਾਂ ਟਿਕ ਜੋ, ਹਸਪਤਾਲ ਹੈ।
ਤੂੰ ਟਿਕਟਕਾਈ ਦੀਆਂ ਗੱਲਾਂ ਘੱਟ ਹੀ ਕਰਿਆ ਕਰ। ਈਸ਼ੂ, ਤੈਨੂੰ ਮੈਂ ਹਜੇ ਵੀ ਕਹਿੰਨੀ ਆ ਵੀ ਦੋਨੇ ਭਰਾ ਸੁਲ੍ਹਾ ਕਰ ਲਓ, ਦੋਸਤੀ ਫਿਰ ਕਰ ਲਓ। ਭਰਾ ਭਰਾ ਹੀ ਹੁੰਦੇ ਆ ਤੇ ਵੈਰੀ ਵੈਰੀ ਹੁੰਦੇ ਆ।
ਤੈਂ ਸੱਚ ਹੀ ਕਿਹਾ ਵਾਂ, ਭਰਾ ਭਰਾ ਹੁੰਦੇ ਨੇ ਤੇ ਵੈਰੀ ਵੈਰੀ ਹੁੰਦੇ ਨੇ। ਹੁਣ ਤਾਂ ਮੈਨੂੰ ਆਪਣੇ ਨਾਲੋਂ ਜ਼ਿਆਦਾ ਬਗਾਨਿਆਂ ਤੇ ਜ਼ਿਆਦਾ ਯਕੀਨ ਹੈ। ਜਦੋਂ ਆਪਣਾ ਮਾਂ ਜਾਇਆ ਭਰਾ ਤੇ ਮਾਂ ਧੋਖੇਬਾਜ਼ ਨਿਕਲਣ, ਉਹਨਾਂ ਦਾ ਕੀ ਹੱਲ ਹੈ?
ਉਹ ਮੰਮੀ, ਇਹਦੇ ਨਾਲ ਭਕਾਈ ਮਾਰਨ ਦਾ ਕੀ ਫਾਇਦਾ? ਇਹ ਤਾਂ ਜਨਾਨੀਆਂ ਦੀ ਗੱਲਾਂ 'ਚ ਚੜਿਆ ਹੋਇਆ, ਇਹਦੇ 'ਚ ਬੰਦਿਆਂ ਵਾਲੀ ਅਣਖ ਕਿੱਥੇ ਰਹੀ ਆ ਹੁਣ?
ਮੇਰੀ ਗੱਲ ਸੁਣੋ ਈਸ਼ੂ, ਉਹ ਜਨਾਨੀਆਂ ਮਗਰ ਲੱਗ ਕੇ ਨਾ ਤੂੰ ਇੱਥੇ ਤੱਕ ਆ ਗਿਆ। ਦੇਖ ਲੈ ਕਿੱਥੇ ਸੀ ਤੇ ਕਿੱਥੇ ਆ ਗਏ, ਸਿਰਫ ਉਹਨਾਂ ਦੋਨਾਂ ਜਨਾਨੀਆਂ ਕਰਕੇ। ਜਨਾਨੀਆਂ ਮਗਰ ਲੱਗ ਕੇ ਨਾ ਤੂੰ ਘਰ ਵਿੱਚ ਪਾੜ ਪਾਤਾ। ਤੈਨੂੰ ਮੈਂ ਹਜੇ ਵੀ ਕਹਿੰਨੀ ਆ ਵੀ ਉਹਨਾਂ ਦਾ ਖਹਿੜਾ ਛੱਡ ਦੇ ਤੇ ਆਪਣੇ ਭਰਾ ਦੇ ਨਾਲ ਰਲ ਜਾ। ਜੇ ਸਾਡੇ ਨਾਲ ਰਲ ਕੇ ਚੱਲੇਗਾ ਨਾ ਤਾਂ ਸਜ਼ਾ ਤੋਂ ਬਚ ਜਾਊਂਗਾ।
ਗੱਲ ਸੁਣ ਮਾਂ, ਮੈਨੂੰ ਆਪਣੀ ਸਜ਼ਾ ਦਾ ਕੋਈ ਦੁੱਖ ਨਹੀਂ। ਜਿਹੜੀਆਂ ਮੈਂ ਗਲਤੀਆਂ ਕੀਤੀਆਂ ਨੇ ਉਹਨਾਂ ਦੀ ਸਜ਼ਾ ਮੈਨੂੰ ਮਿਲੇ, ਮੈਂ ਉਹਦਾ ਹੱਕਦਾਰ ਹਾਂ।
ਪਰ ਨਾ ਮੈਂ ਜਿਹੜੀਆਂ ਗਲਤੀਆਂ ਤੁਸੀਂ ਕਰੀਆਂ ਨੇ, ਜਿਹਤੋਂ ਬਚਦੇ ਫਿਰਦੇ ਹੋ, ਉਹਦੀ ਸਜ਼ਾ ਤਾਂ ਮੈਂ ਦਵਾ ਕੇ ਰਹੂੰਗਾ। ਨਾਲੇ ਤੂੰ ਓਏ ਵੱਡੇ ਮਰਦਾ, ਜੇ ਤੈਨੂੰ ਚੱਕ ਕੇ ਮੈਂ ਨਾ ਲਿਆਉਂਦਾ ਨਾ, ਤਾਂ ਹੁਣ ਨੂੰ ਤੇਰਾ ਕਦੋਂ ਦਾ ਭੋਗ ਪੈ ਗਿਆ ਹੁੰਦਾ।
ਕੀ ਅਹਿਸਾਨ ਕਰਤਾ ਮੇਰੇ ਤੇ? ਤੇਰੇ ਤੇ ਇਹੋ ਜਿਹੇ ਵੀਹ ਅਹਿਸਾਨ ਕੀਤੇ ਹੋਣੇ ਆ। ਮਾਰਦਾ ਗੱਲਾਂ।
ਚੁੱਪ ਕਰ ਜੱਸ ਪੁੱਤ, ਤੂੰ ਕਿਉਂ ਬੋਲਦਾ? ਇੰਨੀ ਵੱਡੀ ਤੇਰੇ ਸੱਟ ਲੱਗੀ ਐ, ਤੂੰ ਨਾ ਬੋਲ ਐਵੇਂ। ਤੂੰ ਇਹਦੇ ਨਾਲ ਕਿਉਂ ਜ਼ਬਾਨ ਲੜਾਉਣਾ?
ਹੋਰ ਹੋਰ ਸੱਟ ਨੂੰ ਤਾਂ ਬਹੁਤ ਕੁਝ ਹੋ ਗਿਆ। ਦੇਖੀ ਕਿਤੇ ਗੋਦੀ ਚੱਕ ਕੇ ਲੈ ਜੀ, ਕਿਤੇ ਸਰਦਾਰ ਦਾ ਭੁੰਜੇ ਪੈਰ ਨਾ ਲੱਗ ਜੇ।
ਗੋਦੀ ਚੱਕ ਚੱਕ ਕੇ ਐਡੇ ਵੱਡੇ ਕੀਤਾ ਤੁਹਾਨੂੰ, ਲੱਗੀ ਸਮਝ?
ਗੋਦੀ ਚੱਕ ਚੱਕ ਕੇ ਮਾੜੇ ਰਾਹਾਂ ਤੇ ਤੋਰਿਆ, ਯਾਦ ਰੱਖੀ। ਜਿੱਦੇ ਜਿੱਦੇ ਉਸ ਘਰੇ ਸੱਥਰ ਵਿਛਿਆ ਨਾ, ਤੇਰੇ ਤੇਰੇ ਕਰਕੇ ਵਿਛੂ ਮਾਂ, ਤੇਰੀਆਂ ਕਰਤੂਤਾਂ ਕਰਕੇ।
ਉਹ ਮਾਂ, ਇਹਨੂੰ ਤੋਰ ਦੇ, ਕਿਉਂ ਦਿਮਾਗ ਖਾਈ ਜਾਂਦਾ ਇਹ?
ਦਫਾ ਹੋ ਜਾਵੇ ਇੱਥੇ, ਸੁੱਖੀ ਸਾਂਦੀ ਮੇਰੇ ਘਰ 'ਚ ਸੱਥਰ ਵਿਛਾਉਂਦਾ, ਸ਼ਰਮ ਨਹੀਂ ਆਉਂਦੀ ਤੈਨੂੰ?
ਤੈਨੂੰ ਸ਼ਰਮ ਆਉਂਦੀ ਐ ਜਿਹੜੀਆਂ ਗੱਲਾਂ ਤੂੰ ਕਰਦੀ ਫਿਰਦੀ ਐ ਮਾਂ? ਪਰ ਮੇਰੀਆਂ ਗੱਲਾਂ ਤਾਂ ਹੁਣ ਤੁਹਾਨੂੰ ਕਿਸੇ ਪਾਗਲ ਦੀਆਂ ਗੱਲਾਂ ਲੱਗਦੀਆਂ ਨੇ। ਤੁਹਾਡੇ ਸਿਰ ਤੇ ਤਾਂ ਕੁਝ ਹੋਰ ਹੀ ਭੂਤ ਸਵਾਰ ਐ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿੰਨੀ ਆ ਤੇ ਕੱਲ ਵੀ ਕਹੂੰਗੀ, ਮੈਂ ਜਿੰਨੇ ਵੀ ਗੁਨਾਹ ਕੀਤੇ ਨੇ ਨਾ, ਸਿਰਫ ਤੁਹਾਡੇ ਦੋਹਾਂ ਕਰਕੇ। ਜੇ ਮੈਂ ਡਿੰਪਲ ਦਾ ਪਿਓ ਚੁਟਕੀਆਂ ਨਾਲ ਉੱਪਰ ਪਹੁੰਚਾਇਆ ਨਾ, ਡਿੰਪਲ ਨੂੰ ਟੌਰਚਰ ਕੀਤਾ, ਤਾਂ ਸਿਰਫ ਤੇਰੇ ਤੇ ਇਹਦੇ ਐਸ਼ ਕਰਕੇ।
ਉਹ ਮਾਂ, ਇਹਨੂੰ ਕੀ ਸਮਝਾਉਣੀ ਆ ਤੂੰ?
ਉਹਦੇ ਪਿਓ ਦੀ ਕਮਾਈ ਨਾਲ ਇਹਨੇ ਐਸ਼ ਕੀਤੀ ਹੈ, ਤੇ ਉਹਦੇ ਪਿਓ ਦੀ ਕਮਾਈ ਨਾਲ ਜੇ ਇਹਨੇ ਐਸ਼ ਕੀਤੀ ਹੈ ਨਾ, ਉਹਦੇ ਪਿਓ ਦੇ ਮਰਨ ਤੋਂ ਬਾਅਦ ਤੂੰ ਵੀ ਬਾਹਰ ਐਸ਼ੇ ਕਰਦਾ ਸੀ ਪ੍ਰੀਤ ਨਾਲ, ਤਾਂ ਮੈਂ ਡਿੰਪਲ ਨੂੰ ਟੌਰਚਰ ਕਰਦੀ ਸੀ। ਲੱਗੀ ਸਮਝ?
ਤੇ ਆਪਦੇ ਜਵਾਕਾਂ ਨੂੰ ਸਹੀ ਜਾਂ ਗਲਤ ਰਾਹ ਤੇ ਪਾਉਣਾ ਇਹ ਮਾਂ ਪਿਓ ਦਾ ਡਿਸੀਜਨ ਹੁੰਦਾ ਮਾਂ।
ਉਹ ਜਾ, ਪ੍ਰਵਚਨ ਨਾ ਦੇ ਯਾਰ।
ਉਹ ਜਾ, ਦਫਾ ਹੋ।
ਗੱਡੀ ਖੜੀ ਹੋਏ ਬਾਹਰੇ ਆ ਕੇ ਚੜ ਜਾਓ ਦੋਨੇ ਮਾਂ ਪੁੱਤ।
ਤੂੰ ਇਹਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਈ, ਇਹ ਤਾਂ ਜਨਾਨੀਆਂ ਮਗਰ ਲੱਗਾ ਹੋਇਆ, ਇਹਨੂੰ ਕੀ ਪਤਾ ਵੇ ਰਸਤੇ ਦੇ ਕੰਡੇ ਕਿਵੇਂ ਚੁਗਣੇ ਨੇ ਤੇ ਕਿਵੇਂ ਸਾਈਡ ਤੇ ਕਰਨੇ ਨੇ।
ਉਹ ਮਾਂ, ਤੂੰ ਜਾ ਉਹ ਡਾਕਟਰ ਨੂੰ ਪੁੱਛ, ਜਾਈਏ ਅਸੀਂ ਕਿਆ।
ਮੈਂ ਪੁੱਛਦੀ ਆ।
ਨਾ ਕੀ ਗੱਲ, ਕਦੇ ਝਾੜੂ ਨਹੀਂ ਲਾਇਆ? ਲਾਉਣਾ ਨਹੀਂ ਆਉਂਦਾ ਤੁਹਾਨੂੰ ਝਾੜੂ ਚੱਜ ਨਾਲ?
ਲਾਈ ਤਾਂ ਜਾਨੀ ਆ ਪੁੱਤ।
ਜਦੋਂ ਮੈਂ ਕੰਮ ਕਰਦੀ ਹੁੰਦੀ ਸੀ ਬੜੀਆਂ ਗੋਚਾ ਕੱਢਦੀ ਹੁੰਦੀ ਸੀਗੀ, ਹੁਣ ਆਪਦੇ ਵਾਰੀ ਆਹ ਦੇਖ ਲੈ, ਮਣ ਪੱਕਾ ਕੂੜਾ ਪਿਆ ਪਿੱਛੇ, ਚੱਜ ਨਾਲ ਮਾਰ ਝਾੜੂ।
ਹਾਂ, ਮਾਰਦੀ।
ਮਾਰਦੀ ਆ, ਕਹੇ ਬਿਨਾ ਕੋਈ ਕੰਮ ਹੀ ਨਹੀਂ ਆਉਂਦਾਗਾ। ਕਿੱਧਰੋਂ ਆਈ ਆ ਹਰਲ ਹਰਲ ਕਰਦੀ?
ਉੱਪਰ ਗਈ ਸੀ ਪੁੱਤ ਮੈਂ ਤਾਂ।
ਕੱਪੜੇ ਕਦੋਂ ਦੇ ਧੋਤੇ ਪਏ ਆ, ਸੁੱਕਣੇ ਕਿਹਨੇ ਪਾਉਣੇ ਆ? ਕਿ ਬਾਲਟੀ 'ਚ ਉੱਡ ਕੇ ਆਪ ਤਾਰ ਤੇ ਪੈਣਗੇ ਉਹ?
ਕੋਈ ਨਾ ਪੁੱਤ, ਪਾ ਦਿੰਦੀ ਆ ਸੁੱਕਣੇ ਮੈਂ।
ਕਹੇ ਬਿਨਾ ਕਾਹਨੂੰ ਕੰਮ ਆਉਂਦਾ ਤੁਹਾਨੂੰ ਕਰਨਾ? ਦੋਨੇ ਦਰਾਣੀ ਜਠਾਣੀ ਇੱਕੋ ਜਿਹੀਆਂ ਹੋਈਆਂ ਪਈਆਂ, ਰੋਬ ਮਾਰਨਾ ਹੀ ਆਉਂਦਾ। ਜਦੋਂ ਕੋਈ ਹੋਰ ਰੋਬ ਮਾਰਦਾ ਨਾ, ਫੇਰ ਕੰਮ ਕਰਨਾ ਵੀ ਸਿੱਖ ਲਓ ਹੁਣ।
ਕੋਈ ਨਾ ਪੁੱਤ, ਪਾਏ ਉਹਨੇ ਸੁੱਕਣੇ।
ਪਾਇਓ ਨਹੀਂ ਸੁੱਕਣੇ, ਹੁਣ ਵੇਖ ਕਿਵੇਂ ਪੁੱਤ ਪੁੱਤ ਕਰਦੀ ਫਿਰਦੀ ਐ। ਲੈ ਉਹ ਪਿਓ ਪੁੱਤਾਂ ਨੂੰ ਵੀ ਦੇਖਾਂ ਕਿੱਥੇ ਆ।
ਓਹੋ, ਗਰਮੀ ਬੁਰਾ ਹਾਲ ਕਰ ਰੱਖਿਆ ਨਾ।
ਆ ਜਾ ਆ ਜਾ।
ਉਰੇ ਖੜੀ ਕੀ ਕਰੀ ਜਾਨੀ ਐ? ਪਾਣੀ ਦਾ ਗਲਾਸ ਲਿਆ ਕੇ ਦੇ, ਠੰਡਾ ਹੈ, ਗਰਮੀ ਬਹੁਤ ਹੋਈ ਹੈ, ਛੇਤੀ ਆ ਜਾ।
ਪਾਣੀ?
ਹਾਂ ਪਾਣੀ। ਕਿਉਂ,
ਕਦੋਂ ਦੀ ਉਡੀਕੀ ਜਾਨੀ ਆ ਮੈਂ ਤੈਨੂੰ ਖੜੀ। ਪਹਿਲਾਂ ਮੇਰੇ ਵਾਸਤੇ ਰੋਟੀ ਬਣਾ ਕੇ ਲੈ ਕੇ ਆ, ਖਾਣੀ ਆ ਹਜੇ ਮੈਂ ਰੋਟੀ।
ਬਾਹਰੋਂ ਤੂੰ ਆਈ ਐ ਕਿ ਮੈਂ ਆ? ਮੈਂ ਆਇਆ, ਨਾਲੇ ਉਹ ਵੀ ਤੇਰੇ ਵਾਸਤੇ ਰੋਟੀ ਮੈਂ ਲਿਆਵਾਂ? ਹੈ
ਫਾਲਤੂ ਬੋਲਣਾ ਨਹੀਂ, ਆਲੇ ਦੁਆਲੇ ਨਿਗਾਹ ਮਾਰ ਆਪਦੇ। ਜਦੋਂ ਇਹ ਸਾਰੇ ਕੰਮ ਕਰ ਸਕਦੇ ਆ, ਫਿਰ ਤੈਨੂੰ ਕੰਮ ਕਰਨ ਨੂੰ ਕੀ ਹੋਇਆ?
ਲਿਆਉਣਾ ਜੀ,
ਲਿਆਉਣੀ ਹੀ ਪੈਣੀ ਆ, ਨਹੀਂ ਗਿੱਟੇ ਛਾਂਗ ਦੂੰ ਤੇਰੇ ਮੈਂ। ਲੈ ਕੇ ਆ।
ਤੁਸੀਂ ਚੱਲੋ ਅੰਦਰ।
ਆ ਜਾ ਹੁਣ।
ਲਓ ਜੀ, ਆ ਤੁਹਾਡਾ ਪਾਣੀ। ਮੈਂ ਪਾਣੀ ਪੀਆਂ ਮੈਂ ਹੁਣ?
ਖਵਾ ਮੈਨੂੰ ਰੋਟੀ, ਮੇਰੇ ਹੱਥ ਖਰਾਬ ਹੋ ਜਾਣਗੇ। ਕੀ ਆ ਇਹਦੇ ਚ? ਘਿਓ ਤਾਂ ਪਾ ਲਿਆਉਂਦਾ।
ਕਿਉਂ ਮੈਨੂੰ ਲੱਭਿਆ ਨਹੀਂ, ਮੈਂ ਹੀ ਲੈ ਆਇਆ।
ਤੈਨੂੰ ਵੀ ਨਾ ਕੋਈ ਕੰਮ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕੋਈ ਕੰਮ ਪੂਰਾ ਤਾਂ ਤੂੰ ਕਰਨਾ ਨਹੀਂ ਹੁੰਦਾ। ਓਹੋ, ਦਾਲ 'ਚ ਘਿਓ ਤਾਂ ਪਾ ਲੈਂਦਾ। ਇੱਕ ਤਾਂ ਨਾ ਤੈਨੂੰ ਕੋਈ ਗੱਲ ਸਮਝ ਹੀ ਨਹੀਂ ਆਉਂਦੀ। ਤੈਨੂੰ ਹੀ ਕਹੀ ਜਾਂਦੀ ਆ ਵੀ ਦਾਲ 'ਚ ਘਿਓ ਤਾਂ ਪਾ ਕੇ ਲਿਆਂਦਾ, ਮਸਾਂ ਤੂੰ ਰੋਟੀ ਖਵਾਉਣ ਲੱਗਿਆ ਮੈਨੂੰ। ਚੱਲ ਖਵਾ ਦੇ ਹੁਣ ਆਈ।
ਮਨਪ੍ਰੀਤ, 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 ਆ ਕੀ ਸੁੱਤੀ ਪਈ ਪਈ ਗੱਲਾਂ ਕਰੀ ਜਾਂਦੀ ਐ? ਮੈਨੂੰ ਚਾਹ ਦੀ ਘੁੱਟ ਕਰਕੇ ਦੇ ਦੇ, ਮੇਰਾ ਸਿਰ ਬਾਹਲਾ ਦੁਖੀ ਜਾਂਦਾ ਨਾ। ਹੁਣ ਤੂੰ ਕੁਤਾਰੀ ਆਇਆ, ਦੱਸਿਆ ਉਹਨੇ ਕੁਛ ਵੀ ਕਿਵੇਂ ਆ ਜੱਸ ਕਿਵੇਂ ਨਾ?
ਬਣਾਉਣੀ ਆ ਮੰਮੀ, ਬਹਿ ਜਾ। ਕਿੰਨਾ ਸੋਹਣਾ ਸੁਪਨਾ ਸੀ, ਕਾਸ਼ ਇਹ ਸੱਚ ਹੋ ਜੇ। ਸੱਚ ਤਾਂ ਕਰਕੇ ਹਟੂ।
ਨਾ ਕਿਹੜੀ ਦੁਨੀਆ 'ਚ ਖੋਈ ਪਈ ਐ ਤੂੰ?
ਬਣਾਉਣੀ ਆ ਚਾਹ ਮੈਂ।
ਇਹਦਾ ਨਹੀਂ ਪਤਾ ਲੱਗਦਾ ਭਾਈ, ਆਪਦੇ ਰੰਗਾਂ 'ਚ ਹੀ ਰਹਿੰਦੀ ਐ ਸਾਰਾ ਦਿਨ।
ਪੁੱਤ ਖਿਆਲ ਨਾ ਉਤਰੀ,
ਹੋਰ ਖਿਆਲ ਨਾਲ ਉਤਰੀ ਓਏ।
ਖਿਆਲ ਨਾ ਪੁੱਤ, ਖਿਆਲ ਨਾ, ਹੌਲੀ।
ਮੈਂ ਸਮਾਨ ਲਿਆਉਣਾ, ਇਹਨੂੰ ਲੈ ਜਾ।
ਚੱਲ ਹੌਲੀ ਹੌਲੀ ਪੁੱਤਰ, ਧਿਆਨ ਨਾਲ।
ਹੋਰ ਕਿਤੇ ਉੱਚੇ ਨੀਵੇਂ ਪੈਰ ਟਿਕ ਜੇ ਜਵਾਕ ਦਾ।
ਆ ਗਏ ਮਾਂ ਪੁੱਤ।
ਬਾਹਲੇ ਚਲਾਕ ਨੇ ਓਏ ਮਾਂ ਪੁੱਤ। ਇੱਕ ਤਾਂ ਮੈਨੂੰ ਐਂ ਸਮਝ ਨਹੀਂ ਆਉਂਦੀ ਵੀ ਪੁਲਿਸ ਦੇ ਬਿਆਨਾਂ ਤੋਂ ਬਿਨਾਂ ਇਹਨਾਂ ਨੂੰ ਛੁੱਟੀ ਕਿਵੇਂ ਦੇਤੀ ਉਹਨੇ। ਸਾਰਾ ਦਿਨ ਸਕੀਮਾਂ ਤਾਂ ਲੜਾਉਂਦੇ ਰਹਿੰਦੇ ਨੇ, ਕਿਵੇਂ ਨਾ ਕਿਵੇਂ ਪਤਾ ਤਾਂ ਕਰਨਾ ਪਊਗਾ।